ਕੌਡੀ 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 ਕੌਡੀ।
ਵਾਲੇ ਦੇ ਲਈ ਤਿੰਨ ਰੇਡਾਂ ਤੇ ਐਂਡੀ ਖੰਗੂੜਾ, ਭੁਪਿੰਦਰ ਦਸਾਂਝ, ਗੁਰਨੇਕ ਦਸਾਂਝ ਤੇ ਪ੍ਰਵਿੰਦਰ ਸ਼ੇਰਗਿੱਲ ਤਿੰਨ ਸੌ ਡਾਲਰ ਦੇ ਮਾਨ ਸਨਮਾਨ ਕਰਨਗੇ। ਇੱਕ ਪੈ ਗਈ ਹੈ ਸ਼ੀਲੂ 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 ਏ ਏ ਏ ਏ ਏ ਏ ਏ ਏ ਕਿ ਮੈਂ ਵੀ ਜੱਟ ਦਾ ਪੁੱਤ ਹਾਂ ਅਰਜਨ ਵਰਗਾ
ਹੈ। ਗੁਰਦੀਪ ਸਿੰਘ ਧਾਲੀਵਾਲ, ਛੰਨਾ ਦਾ ਭੂਰੀ ਆ ਗਿਆ ਇਸ ਸਮੇਂ ਕਬੱਡੀ ਪਾਉਣ ਦੇ ਲਈ। ਇਹ ਆ ਗੁਰਦੀਪ ਸਿੰਘ ਧਾਲੀਵਾਲ, ਛੰਨਾ ਵਾਲਾ ਭੂਰੀ ਕਬੱਡੀ ਪਾ ਰਿਹਾ ਹੈ।
ਇਹਦੇ ਭੂਰੀ ਦੀ ਪਈ ਹੋਈ ਕਬੱਡੀ ਤੇ ਮੀਕ ਕਰਦਾ ਟਰਾਈ, ਪਰ ਛੰਨਾ ਵਾਲਾ ਭੂਰੀ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਵਾਹ।
ਮੰਨਾ ਬੱਲਾ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੈ ਨੌਜਵਾਨ। ਮੰਨੇ ਦੀ ਪਈ ਫਿਰ ਰੇਡ ਆ, ਮੀਕ ਸਿਆਟਲ ਵਾਲਾ ਬੱਲੇ ਬੱਲੇ ਆ ਮੀਕ ਇਸ ਸਮੇਂ ਮੰਨਾ ਤੇ ਮੀਕ, ਮੰਨਾ ਤੇ ਮੀਕ ਹੋ ਗਈ ਬਹਿਰਾ ਬਹਿਰਾ।
ਪੰਮੀ ਮਸਾਣੀ ਜੀ।
ਆ ਸਟੇਡੀਅਮ ਗੂੰਜ ਉੱਠਿਆ।
ਪੰਮੀ ਮਸਾਣੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ।
ਬੱਲੇ ਬੱਲੇ ਕਰਾ ਦਿੱਤੀ ਹੈ।
ਟੱਕਰ ਸ਼ੀਲੂ ਦੀ, ਇਹ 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 ਸ਼ੀਲੂ ਤੇ ਚਿੱਤਪਾਲ, ਸ਼ੀਲੂ ਤੇ ਚਿੱਤਪਾਲ, ਇਹ ਇਹ ਹੁੰਦਾ ਮੂਰੇ ਹਰਿਆਣੇ ਦਾ ਛੋਰਾ, one man army, one man
ਲਈ ਵਧਿਆ ਹੈ। ਬਰਿੰਦਰ ਦੀ ਪਈ ਫਿਰ ਰੇਡ, ਚਾਰ ਜਾਫੀਆਂ ਦੇ ਵਿੱਚੋਂ ਕੌਣ ਹੁਣ ਕਰਵਾਉਂਦਾ ਬਹਿਰਾ ਬਹਿਰਾ? ਸ਼ੀਲੂ, ਜਤਿੰਦਰ, ਸਿੰਮਾ ਤੇ ਵੇਖਦਾ ਚੀਮਾ ਖੁੱਡੀ ਵਾਲਾ ਸ਼ੀਲੂ, ਸ਼ੀਲੂ ਤੇ ਬਰਿੰਦਰ, ਸ਼ੀਲੂ ਤੇ ਬਰਿੰਦਰ, ਸ਼ੀਲੂ ਤੇ ਬਰਿੰਦਰ, ਸ਼ੀਲੂ ਤੇ ਬਰਿੰਦਰ। ਅਮਰੀਕਾ ਕੀ ਹੋਈ ਜਾਂਦਾ, ਸਿਰਾ ਲੱਗਿਆ ਪਿਆ। ਆਹ ਦਰਸ਼ਕਾਂ 'ਚ ਹੁੱਲੇ ਹੁਲਾਰੇ, ਅਮਰੀਕਾ ਕੀ ਹੋਈ ਜਾਂਦਾ, ਸਿਰਾ ਹੋਇਆ
ਜਾਫੀ ਅੱਜ ਕੱਲ੍ਹ ਦਾ ਜੁਰਮਾਨਾ। ਦੀਪ ਸਿੰਘ ਭੂਰੀ ਛੰਨਾ ਵਾਲਾ ਪਾਉਣ ਦੇ ਲਈ ਵਾਧਾ ਹੋਇਆ। ਵਿੱਕੀ ਹਰੀਕੇ ਦਾ ਹੈ, ਭੂਰੀ ਛੰਨਾ ਹੈ, ਨਾਲ ਰਵੀ ਹੈ। ਹੁਣ ਕੌਣ ਕਰਦਾ ਟਰਾਈ ਡੱਕਣ ਦੀ, ਰੱਖਣ ਦੀ? ਲਓ ਵਿੱਕੀ ਦੀ ਟੱਕਰ, ਵਿੱਕੀ ਦੀ ਟੱਕਰ, ਵਿੱਕੀ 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 ਤੇ ਭੂਰੀ ਇਸ ਸਮੇਂ ਪੁਆਇੰਟ
ਹਰੀ ਪਿੰਡ ਦਾ ਗੁਰਪ੍ਰੀਤ ਸਿੰਘ।
ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਸੱਟਾਂ ਫੇਟਾਂ ਤੋਂ ਬਾਅਦ
ਸ਼ੀਲੂ, ਸ਼ੀਲੂ ਤੇ ਮਾਲਵਾ ਐਕਸਪ੍ਰੈਸ ਆ ਹੈ ਬੁਰਜ ਹਰੀ ਪਿੰਡ ਦਾ ਗੁਰਪ੍ਰੀਤ ਸਿੰਘ।
ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਸੱਟਾਂ ਫੇਟਾਂ ਤੋਂ ਬਾਅਦ ਵੱਜੀ ਪ੍ਰੈਸ, ਭੂਰੀ ਦੀ ਪ੍ਰੈਸ ਵੀ ਬੜੀ ਮਸ਼ਹੂਰ ਹੈ। ਮੀਕ ਕਰਦਾ ਟਰਾਈ ਇਸ ਸਮੇਂ ਛੰਨਾ ਦਾ ਭੂਰੀ ਜ਼ਖਮੀ ਸ਼ੇਰ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਏ। ਬੱਬੂ ਨਾਲ ਯਾਰੀ ਹੈ ਪਾਰਸ ਚੱਡਾ, ਮੈਨੀ ਨਾਗਰੇ ਦਾ ਵੱਡਾ ਧੰਨਵਾਦ। ਭੂਰੀ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਛੰਨਾ ਪਿੰਡ ਦਾ ਭੂਰੀ, ਟੱਕਰ ਦਲਜਿੰਦਰ ਦੇ ਨਾਲ, ਵੱਡੇ ਮੱਲ ਖੇਡ ਕਬੱਡੀ ਦੇ। ਭੂਰੀ ਭੂਰੀ ਛੰਨਾ ਵਾਲਾ ਜ਼ਖਮੀ ਸ਼ੇਰ ਕਿ ਨਿਓ ਕੌਡੀ ਵਿੱਚ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।